ਡਾਕਟਰ ਸਾਹਿਬ, ਗੁੱਡ ਨੇਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ doctor Parampal Singh, veterinary surgeon, veterinary polyclinic Bathinda ਜੀ।
ਡਾਕਟਰ ਸਾਹਿਬ, ਜਿਸ ਤਰ੍ਹਾਂ ਦੇ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ ਪੂਰੇ ਪੰਜਾਬ ਦੇ ਵਿੱਚ, ਫਸਟ ਆਫ ਆਲ ਪਸ਼ੂਆਂ ਨੂੰ ਕਿਸ ਤਰ੍ਹਾਂ ਦੀ ਬਿਮਾਰੀਆਂ ਇਸ ਬਾਰਿਸ਼ ਦੇ ਪਾਣੀ ਨਾਲ ਜਾਂ ਹੜ੍ਹਾਂ ਦੇ ਪਾਣੀ ਨਾਲ ਲੱਗ ਰਹੀਆਂ ਨੇ?
ਦੇਖੋ ਜੀ, ਆਪਾਂ ਸਾਰਿਆਂ ਨੂੰ ਪਤਾ ਵੀ ਹੁਣ ਮੁਸੀਬਤ ਦੀ ਘੜੀ ਆਈ ਹੋਈ ਹੈ। ਹਜ਼ਾਰ ਤੋਂ ਉੱਤੋਂ ਪਿੰਡ ਜਿਹੜੇ ਹੈਗੇ ਆ ਆਪਣੇ ਪੰਜਾਬ ਦੇ ਅੱਠ ਡਿਸਟ੍ਰਿਕਟਸ ਦੇ ਘੱਟੋ ਘੱਟ, ਜਿਹੜੇ ਕਿ ਇਫੈਕਟ ਹੋ ਚੁੱਕੇ ਨੇ ਬਾੜ ਨਾਲ, ਅਤੇ ਉੱਥੇ ਜਾਨ ਮਾਲ ਦਾ ਨੁਕਸਾਨ ਅਤੇ ਖਾਸ ਕਰਕੇ ਸਾਡੇ ਪਸ਼ੂਆਂ ਦਾ, ਇਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜਿੱਥੇ ਫਲੱਡ ਆ ਗਏ ਉੱਥੇ ਪਸ਼ੂਆਂ ਨੂੰ ਸਾਫ਼ ਪਾਣੀ, ਰਹਿਣ ਨੂੰ ਜਗ੍ਹਾ, ਇਹ ਚੀਜ਼ ਨਹੀਂ ਮੁਹੱਈਆ ਹੋ ਰਹੀ ਹੈ। ਤਾਂ ਸਾਡੀ ਟੀਮ ਜਿਹੜੀ ਹੈ, ਸਾਡੀ ਮਹਿਕਮਾ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਚੌਵੀ ਘੰਟੇ ਤਨਦੇਹੀ ਨਾਲ ਲੱਗਿਆ ਹੋਇਆ ਹੈ ਕਿ ਇਹਨਾਂ ਨੂੰ ਸ਼ਿਫਟ ਕੀਤਾ ਜਾਵੇ, ਕਲੀਨ ਫੋਡਰ, ਸਾਫ਼ ਪਾਣੀ, ਇਹੋ ਜਿਹਾ ਸਮਾਨ ਸਾਰਾ, ਚਾਰਾ ਵਗੈਰਾ, ਸਾਈਲੇਜ ਵਗੈਰਾ ਦਿੱਤਾ ਜਾਵੇ।
ਇਹਦਾ ਤੁਹਾਡੇ ਲਈਏ ਵੀ ਬਿਮਾਰੀਆਂ ਕਿਹੜੀਆਂ-ਕਿਹੜੀਆਂ ਹੋ ਰਹੀਆਂ ਇਸ ਪਾਣੀ ਦੇ ਵਿੱਚ?
ਦੇਖੋ ਜੀ ਦੇਖੋ ਜੀ ਅਪ ਦੇਖਿਆ ਜਾਵੇ ਹੁਣ ਜਿੱਥੇ ਵਾਟਰ ਬੋਰਨ ਡਿਜ਼ੀਜ਼ਿਜ਼ ਨੇ ਜਿਹੜੀਆਂ ਪਾਣੀ ਨਾਲ ਫੈਲਦੀਆਂ ਨੇ, ਜਿਵੇਂ ਕਿ ਸਾਲਮੋਨੈਲੋਸਿਸ ਵਗੈਰਾ ਹੋ ਗਈ, ਜਿਹੜੀ ਪਸ਼ੂਆਂ ਤੋਂ ਬੰਦਿਆਂ ਨੂੰ ਵੀ ਹੋ ਜਾਂਦੀ ਹੈ, ਟਾਈਫਾਇਡ ਹੋ ਗਈ, ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਫੈਲਣ ਦੇ ਚਾਂਸਿਸ ਨੇ।
ਕੀ ਕਿਸ ਤਰ੍ਹਾਂ ਦਾ ਬਚਾਅ ਹੈ, ਕੀ ਮੈਡੀਸਨ
ਬਚਾਅ ਇਹ ਹੈ ਜੀ, ਦੇਖੋ ਬਚਾਅ ਇਹ ਹੈ ਜੀ, ਜਿਹੜਾ ਵੀ ਪਾਣੀ ਆ ਸਾਫ਼ ਸੁਥਰਾ ਪਾਣੀ ਯੂਜ਼ ਕਰਨਾ ਹੈ। ਰੇਨ ਵਾਟਰ, ਫਲੱਡਡ ਵਾਟਰ ਦੇ ਵਿੱਚ ਨੂੰ ਅਵੋਇਡ ਕਰੋ, ਉਹਦੇ ਵਿੱਚ ਨਾ ਜਾਓ। ਜੇ ਜਾਣਾ ਤਾਂ ਪ੍ਰੋਟੈਕਟਿਵ ਕਲੋਥਿੰਗ ਵੀਅਰ ਕਰਕੇ, ਪ੍ਰੋਪਰ ਰੇਨ ਰੇਨ ਬੂਟਸ ਪਾ ਕੇ, ਰੇਨ ਕੋਟਸ ਪਾ ਕੇ, ਉਹ ਚੀਜ਼ਾਂ ਪਾ ਕੇ ਜਾਓ ਵੀ ਤੁਸੀਂ ਕੰਟੈਕਟ ਦੇ ਵਿੱਚ ਨਾ ਆਓ ਜੀ।
ਸਕਿਨ ਦੀ ਪ੍ਰੋਬਲਮ ਵੀ ਹੋ ਰਹੀ ਹੈ?
ਯੈਸ, ਸਕਿਨ ਸਕਿਨ ਦੇ ਇਨਫੈਕਸ਼ਨ ਹੁੰਦੀ ਹੈ, ਪੈਰਾਂ ਪੈਰਾਂ ਦਾ ਗਲਣਾ, ਕਿਉਂਕਿ ਸਾਰਾ ਦਿਨ ਪਾਣੀ 'ਚ ਖੜ੍ਹੇ ਰਹਿਣਗੇ ਤਾਂ ਓਬਵੀਅਸ ਜਿਹੀ ਗੱਲ ਹੈ ਕਿ ਪਾ- ਪਾਣੀ ਦੀ ਨਮੀ ਨਾਲ, ਮੋਇਸਚਰ ਨਾਲ ਪੈਰ ਗਲਣੇ ਸ਼ੁਰੂ ਹੋ ਜਾਂਦੇ ਆ ਜੀ।
ਕਈ ਪਸ਼ੂ ਤਕਰੀਬਨ ਉਹੀ ਪਾਣੀ ਪੀ ਜਾਂਦੇ ਆ, ਆਲਮੋਸਟ ਪਾਣੀ ਵਧੀਆ ਨਹੀਂ।
ਉਹ ਉਹ ਗਲਤ ਹੈ ਜੀ, ਕਿਉਂਕਿ ਉਹ ਪਾਣੀ ਪੀ ਕੇ ਬਹੁਤ ਜ਼ਿਆਦਾ ਕੰਟੈਮੀਨੇਟਡ ਵਾਟਰ ਹੈ, ਉਹ ਕੰਟੈਮੀਨੇਟਡ ਵਾਟਰ ਨਾਲ ਬਹੁਤ ਜ਼ਿਆਦਾ ਬਿਮਾਰੀਆਂ ਅਗਾਂਹ ਫੈਲਦੀਆਂ, ਡਾਇਰੀਆ ਲੱਗਦਾ ਇੱਕ ਪਸ਼ੂ ਤੋਂ ਦੂਜੇ ਪਸ਼ੂ ਨੂੰ, ਦੂਜੇ ਤੋਂ ਚਾਰ ਨੂੰ, ਅੱਗੇ ਐਵੇਂ ਬਿਮਾਰੀਆਂ ਫੈਲ ਸਕਦੀਆਂ ਜੀ।
ਹਰਾ ਚਾਰਾ ਵੀ ਉਹ ਜਾਨੀ ਹੈ, ਕੁਝ ਲੋਕ ਇੱਥੋਂ ਲੈ ਕੇ ਜਾ ਰਹੇ ਨੇ, ਉਹਦੇ ਨਾਲ ਕਿਸ ਤਰ੍ਹਾਂ ਦੀ ਬਿਮਾਰੀਆਂ ਫੈਲਦੀਆਂ ਨੇ ਡਾਈਟ ਦੇ ਕਰਕੇ?
ਦੇਖੋ ਜੀ, ਹਰਾ ਚਾਰਾ ਹਮੇਸ਼ਾ ਤਾਜ਼ਾ ਦੇਣਾ ਚਾਹੀਦਾ, ਕਿਉਂਕਿ ਜ਼ਿਆਦਾ ਹਰੇ ਚਾਰੇ ਦੇ ਉੱਤੇ ਫਲੱਡਡ ਪਾਣੀ ਨਾਲ ਹੋ ਜਾਏ ਤਾਂ ਉਹਦੀ ਜਿਹੜੀ ਗਰੋਥ ਹੈ ਉਹ ਗਰੋਥ ਘੱਟ ਜਾਂਦੀ, ਉਸ ਹਿਸਾਬ ਨਾਲ ਉਹਦੇ 'ਚ ਪੋਇਜ਼ਨਸ ਮਟੀਰੀਅਲ ਇਕੱਠਾ ਹੋ ਜਾਂਦਾ, ਤਾਂ ਕਰਕੇ ਉਹ ਹਰਾ ਚਾਰਾ ਤਾਂ ਬਿਲਕੁਲ ਅਵੋਇਡ ਕਰਨਾ ਚਾਹੀਦਾ ਜੀ। ਜਿਹੜਾ ਤਾਜ਼ਾ ਹਰਾ ਚਾਰਾ ਜਾਂ ਸਾਈਲੇਜ, ਜਿਹੜਾ ਕਿ ਲੋਕ ਸੇਵਾ ਕਰ ਰਹੇ ਨੇ, ਡਿਪਾਰਟਮੈਂਟ ਵੱਲੋਂ ਵੀ ਜਾ ਰਿਹਾ, ਮੈਡੀਸਨ ਵਗੈਰਾ ਏਡ ਦਿੱਤੀ ਜਾ ਰਹੀ ਹੈ, ਉਸ ਚੀਜ਼ਾਂ ਨੂੰ ਦੇਖਦੇ ਹੋਏ ਅਗਾਂਹ ਸਟੈਪਸ ਲੈਣੇ ਚਾਹੀਦੇ ਨੇ।
ਡਾਕਟਰ ਸਾਹਿਬ, ਪੈਰਾਂ ਦੀ ਬਿਮਾਰੀਆਂ ਬੜੀਆਂ ਹੋ ਰਹੀਆਂ ਨੇ ਕਿਉਂਕਿ ਗਿੱਲਾ ਹੈਗਾ, ਚਿੱਕੜ ਦੇ ਵਿੱਚ ਪਸ਼ੂ ਰਹਿੰਦੇ ਨੇ, ਲਗਾਤਾਰ ਹਵਾ ਤਾਂ ਲੱਗਦੀ ਨਹੀਂ ਉਹਨਾਂ ਨੂੰ। ਕੀ ਸੁਜੈਸਟ ਕਰਦੇ ਹੋ, ਕਿਸ ਤਰ੍ਹਾਂ ਦੀ ਮੈਡੀਸਨ ਹੁੰਦੀ ਹੈ?
ਦੇਖੋ ਜੀ, ਜਿਹਨੂੰ ਆਪਾਂ ਕੁਇਕ ਲਾਈਮ ਜਾਂ ਚੂਨਾ ਕਹਿੰਦੇ ਆ, ਚੂਨਾ ਬੈਸਟ ਹੈ ਜਿਹੜਾ ਡੈਸੀਕੈਂਟ ਹੈ ਜੀ। ਜਿੱਥੇ ਵੀ ਆਪਾਂ ਪਸ਼ੂ ਨੂੰ ਖੜ੍ਹਾ ਕਰਨਾ, ਥੱਲੇ ਆਪਾਂ ਅੱਗੇ ਚੂਨੇ ਦਾ ਛਿੜਕਾਅ ਕਰ ਦਈਏ ਤਾਂ ਪੈਰਾਂ ਦੀਆਂ ਜਿਹੜੀ ਨਮੀ ਆ ਚੂਨਾ ਖਿੱਚ ਲੈਂਦਾ, ਤਾਂ ਕਰਕੇ ਬਹੁਤ ਵਧੀਆ ਡਿਸਇਨਫੈਕਟੈਂਟ ਅਤੇ ਡੈਸੀਕੈਂਟ ਮੰਨਿਆ ਜਾਂਦਾ। ਸੈਕਿੰਡਲੀ, ਜਿਹੜਾ ਆਮ ਤੌਰ 'ਤੇ ਲੋਕਾਂ ਨੂੰ ਪਤਾ ਹੈ, ਜੈਂਸ਼ਨ ਵਾਇਲਟ, ਜਿਹਨੂੰ ਆਪਾਂ ਜਾਮਣੀ ਰੰਗ ਦੀ ਦਵਾਈ ਬੋਲਦੇ ਹਾਂ, ਉਹ ਦਵਾਈਆਂ ਮੋਸਟ ਆਫ the people ਉਹਨਾਂ ਨੂੰ ਪਤਾ ਵੀ, ਲੋਕਾਂ ਨੂੰ ਪਤਾ ਵੀ ਇਹ ਹੁੰਦੀ ਆ, ਉਹ ਆਪਾਂ ਫੋੜਿਆਂ 'ਤੇ ਵੀ ਲਾਉਂਦੇ ਹਾਂ ਤਾਂ ਉਹ ਪਸ਼ੂਆਂ ਦੇ ਪੈਰਾਂ 'ਤੇ ਉਹ ਵੀ ਲਈ ਜਾ ਸਕਦੀ ਹੈ ਜੀ।
ਅੱਛਾ ਜੀ, ਹੋਰ ਜਾਨਵਰਾਂ ਦੀ ਗੱਲ ਕਰੀਏ, ਡੌਗਸ ਦੀ ਗੱਲ ਕਰੀਏ, ਛੋਟੇ ਕਿਹੜੇ ਬਛਰੂ ਨੇ, ਕਟਰੂ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਪ੍ਰੋਬਲਮਸ ਹੋ ਰਹੀਆਂ ਨੇ, ਜ਼ਿਆਦਾ ਪ੍ਰੋਬਲਮ ਕੀ ਹੈ?
ਡੈਫ- ਡੈਫੀਨੇਟਲੀ ਸਾਰਿਆਂ ਨੂੰ ਵੱਧ ਦੀ ਪ੍ਰੋਬਲਮ ਤਾਂ ਇਹ ਹੁੰਦੀ ਹੈ ਜੀ, ਕਿਉਂਕਿ ਜੇ ਡਾਈਟ ਸਹੀ ਨਾ ਮਿਲੇ, ਅਚਾਰ ਖਾ ਆਹਾਰ ਸਹੀ ਨਾ ਮਿਲੇ ਜਾਂ ਕੋਈ ਪਾਣੀ ਸਾਫ਼ ਨਾ ਮਿਲੇ ਤਾਂ ਪ੍ਰੋਬਲਮਸ ਤਾਂ ਆਉਣੀਆਂ ਹੀ ਆਉਣੀਆਂ ਜੀ। ਜੋ ਪ੍ਰੋਬਲਮ ਵੱਡਿਆਂ ਨੂੰ ਉਹੀ ਪ੍ਰੋਬਲਮ ਛੋਟਿਆਂ ਨੂੰ ਵੀ ਹੈ। ਛੋਟਿਆਂ ਦਾ ਸਟ੍ਰੈਸ ਨੂੰ ਬੀਅਰ ਕਰਨ ਦੀ ਹਜੇ ਕਪੈਸਿਟੀ ਘੱਟ ਹੁੰਦੀ ਹੈ, ਤਾਂ ਉਹਨਾਂ 'ਚ ਇਹ ਜ਼ਿਆਦਾ ਪ੍ਰੋਬਲਮਸ ਆਉਂਦੀਆਂ।
ਡੌਗ ਬੜੇ ਸੈਂਸਿਟਿਵ ਹੁੰਦੇ ਨੇ, ਡੌਗ ਬੜੇ ਵੇਖੇ ਪਾਣੀ 'ਚ ਡੁੱਬਦੇ ਹੋਏ, ਡੌਗਸ ਨੂੰ ਕਿਸ ਤਰ੍ਹਾਂ ਦੀ ਮੁਸ਼ਕਲ ਆ ਰਹੀ ਹੈ?
ਸੇਮ ਸੇਮ ਕੰਡੀਸ਼ਨ ਜੀ, ਖਾਣਾ ਪੀਣਾ ਅਗਰ ਨਹੀਂ ਮਿਲੂਗਾ ਤਾਂ ਸਾਰਿਆਂ ਨੂੰ ਸੇਮ, ਇੱਕ ਤਰ੍ਹਾਂ ਨਾਲ ਸਾਰੀਆਂ ਬਿਮਾਰੀਆਂ ਸੇਮ ਹੀ ਆਉਣਗੀਆਂ ਜੀ।
ਡਾਕਟਰ ਸਾਹਿਬ, ਤੁਹਾਡਾ ਡਿਪਾਰਟਮੈਂਟ ਕਿਸ ਤਰ੍ਹਾਂ ਲੱਗਿਆ ਹੋਇਆ ਹੈਗਾ? ਹਾਲਾਂਕਿ ਤੁਹਾਡੀ ਡਿਊਟੀ ਬਠਿੰਡਾ ਹੈਗੀ, ਡਿਪਾਰਟਮੈਂਟ ਕਿਸ ਤਰ੍ਹਾਂ ਦੀ ਐਫਰਟਸ ਕਰ ਰਿਹਾ?
ਦੇਖੋ ਜੀ, ਹਜੇ ਤੱਕ ਰੱਬ ਦੀ ਮਿਹਰ ਹੈ ਕਿ ਬਠਿੰਡੇ ਦੇ ਵਿੱਚ ਹਜੇ ਇਹੋ ਜਿਹੀ ਕੋਈ ਆਪਾਂ ਨੂੰ ਸਿਚੁਏਸ਼ਨ ਨਹੀਂ ਮਿਲੀ, ਬਟ ਯੈਸ, ਡਿਪਾਰਟਮੈਂਟ ਵੱਲੋਂ ਸਾਡੇ ਟੀਮਸ ਬਣੀਆਂ ਹੋਈਆਂ ਚੌਵੀ ਘੰਟੇ ਸੱਤੋਂ ਦਿਨ ਦੇ ਹਿਸਾਬ ਨਾਲ। ਉੱਥੇ ਮੈਡੀਕਲ ਏਡ, ਟਰੀਟਮੈਂਟ, ਹਰਾ ਚਾਰਾ, ਫੀਡ ਫੋਡਰ, ਸਾਰਾ ਕੁਛ, ਚੰਗਾ ਪਾਣੀ, ਸ਼ੈਲਟਰ ਪ੍ਰੋਵਾਈਡ ਕੀਤੇ ਗਏ ਨੇ। ਇਹ ਲੋਕਾਂ ਨਾਲ ਰਲ ਮਿਲ ਕੇ, ਡਿਪਾਰਟਮੈਂਟ ਵੱਲੋਂ ਰਲ ਮਿਲ ਕੇ ਫੇਰ ਹੀ ਆਪਾਂ ਇਸ ਮੁਸੀਬਤ ਦੀ ਘੜੀ 'ਤੇ ਸਾਹਮਣਾ ਕਰ ਸਕਦੇ ਹਾਂ ਜੀ।